ਵੀ ਸਾਡੇ ਆਗੂ ਦੇ ਤੱਕ ਉਹ ਪੁਲਿਸ ਫੋਰਸ ਨਾ ਆ ਸਕੇ। ਸਾਈਡਾਂ ਤੇ ਅਸੀਂ ਟਰਾਲੀਆਂ ਹੀ ਲਾਈਆਂ, ਇਹਨਾਂ ਦੀ ਸੁਰੱਖਿਆ ਦੇ ਲਈ ਪ੍ਰਬੰਧ ਕੀਤੇ ਆ। ਦੂਰ ਤੱਕ ਅਸੀਂ ਟਰਾਲੀਆਂ ਲਾ ਕੇ ਰਸਤੇ ਬੰਦ ਕਰਕੇ ਇਹਨਾਂ ਦੀ ਸੁਰੱਖਿਆ ਦੇ ਲਈ ਅਸੀਂ ਸਾਰਾ ਮੋਰਚਾ, ਸਾਰੇ ਕਿਸਾਨ, ਸਾਰੇ ਵਲੰਟੀਅਰ ਇੱਥੇ ਤਿਆਰ ਤਾਇਨਾਤ ਹੋਏ ਹੋਏ ਆ ਜੀ।
ਜਿਵੇਂ ਵੀ ਇਹ ਸਾਡੇ ਆਗੂ ਕਹਿਣਗੇ, ਅਸੀਂ ਉਸੇ ਤਰ੍ਹਾਂ ਮਰਨ ਵਰਤ ਤੇ ਬੈਠਣ ਨੂੰ ਕਹਿਣਗੇ, ਮਰਨ ਵਰਤ ਤੇ ਬੈਠਾਂਗੇ।
ਕੋਈ ਮੀਟਿੰਗ ਹੀ ਨਹੀਂ, ਕੁਛ ਨਹੀਂ ਸਰਕਾਰ ਕ- ਕਰ ਰਹੀ ਸੀ। ਬੈਠੇ ਸੀ, ਸਾਲ ਹੋ ਗਿਆ, ਲੋਕ ਵੀ ਸਵਾਲ ਕਰ ਰਹੇ ਸੀਗੇ ਵੀ ਜੀ ਇਹ ਕਿੰਨਾ ਚਿਰ ਚੱਲੂ ਆਪਣਾ ਮੋਰਚਾ। ਫਿਰ ਪ੍ਰਧਾਨ ਜੀ ਨੇ ਕਿਹਾ ਸੀ ਵੀ ਹੁਣ ਜਾਂ ਮਰਾਂਗੇ ਜਾਂ ਜਿੱਤਾਂਗੇ ਜੀ। ਜਿਵੇਂ ਛੇ ਤਰੀਕ ਦੀ ਕਾਲ ਦਿੱਤੀ ਹੈ, ਉਦੋਂ ਗੋਲੀਆਂ ਵੱਜਣ ਭਾਵੇਂ ਕੁਛ ਹੁਣ, ਛੇ ਜਨਵਰੀ ਨੂੰ, ਛੇ ਦਸੰਬਰ ਨੂੰ ਅੱਗੇ ਵੀ ਵਧਾਂਗੇ, ਸਭ ਕੁਝ ਕਰਾਂਗੇ। ਹੁਣ ਲੋਕਾਂ ਦੇ ਵਿੱਚ ਗੁੱਸਾ ਭਰ ਗਿਆ, ਹੁਣ ਅਸੀਂ ਪਿੱਛੇ ਨਹੀਂ ਹਟਾਂਗੇ।
ਸੀਗਾ ਔਰ ਜਦੋਂ ਹਿਰਾਸਤ ਦੇ ਵਿੱਚ ਲਿਆ ਗਿਆ ਔਰ ਉਸ ਤੋਂ ਬਾਅਦ ਫਿਰ ਇਹ ਐਲਾਨ ਕੀਤਾ ਹਰਦੋ ਝੰਡੇ ਹੁਣਾਂ ਦੇ ਵੱਲੋਂ ਮਰਨ ਵਰਤ ਤੇ ਬੈਠਣ ਦਾ। ਤਾਂ ਸਾਹਮਣੇ ਤਸਵੀਰ ਤੁਸੀਂ ਦੇਖ ਸਕਦੇ ਹੋ। ਗੱਲਬਾਤ ਵੀ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿੰਦੇ ਨੇ, ਕਿਉਂਕਿ ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਇਹ ਐਲਾਨ ਕਿਸਾਨਾਂ ਦੇ ਵੱਲੋਂ ਕੀਤਾ ਗਿਆ ਸੀਗਾ ਕਿ ਅਸੀਂ ਮਰਨ ਵਰਤ ਤੇ ਬੈਠਣਾ। ਕਿਸਾਨ ਲੀਡਰ ਕੀ ਕਹਿੰਦੇ ਆ, ਮੰਗਾਂ ਵੀ ਜਿਹੜੀਆਂ ਨੇ ਉਹ ਵੀ ਇਹਨਾਂ ਦੇ ਵੱਲੋਂ ਲਿਖੀਆਂ ਹੋਈਆਂ ਨੇ ਬਕਾਇਦਾ ਤੌਰ ਤੇ ਕਿ ਐਮਐਸਪੀ ਗਰੰਟੀ ਕਾਨੂੰਨ ਜਿਹੜਾ ਉਹ ਬਣਾਇਆ ਜਾਵੇ, ਸਵਾਮੀਨਾਥਨ ਆਯੋਗ ਦੀ ਜਿਹੜੀ ਰਿਪੋਰਟ ਆ ਉਹ ਲਾਗੂ ਕੀਤੀ ਜਾਵੇ ਔਰ ਇਸ ਦੇ ਨਾਲ ਹੀ ਕਿਸਾਨਾਂ ਮਜ਼ਦੂਰਾਂ ਦੀ ਕਰਜ਼ ਮਾਫੀ ਸਣੇ ਇਹ ਵੱਖ-ਵੱਖ ਮੰਗਾਂ ਨੇ। ਤਾਂ ਅੰਦਰ ਚੱਲ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਕੀ ਕਹਿੰਦੇ ਨੇ ਕਿਸਾਨ ਲੀਡਰ, ਕੀ ਕਹਿੰਦੇ ਆ ਇਸ ਪੂਰੇ ਮਸਲਿਆਂ ਦੇ ਉੱਪਰ, ਕੀ ਉਹ ਆਪਣਾ ਪੱਖ ਰੱਖਦੇ ਨੇ। ਤਾਂ ਹੋਰ ਵੀ ਕਿਸਾਨ ਆ, ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਕੀ ਕਹਿੰਦੇ ਨੇ, ਕਿਸ ਤਰ੍ਹਾਂ ਦੀ ਜਿਹੜੀ ਜਾਣਕਾਰੀ ਦਿੰਦੇ ਆ। ਜਗਜੀਤ ਸਿੰਘ ਡੱਲੇਵਾਲ ਹੁਣਾਂ ਦੇ ਵੱਲੋਂ ਮਰਨ ਵਰਤ ਦਾ ਐਲਾਨ ਕੀਤਾ ਗਿਆ ਸੀਗਾ ਕਿ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਕੋਈ ਜਿਹੜਾ ਡੈਡਲੌਕ ਇੱਕ ਬਣਿਆ ਹੋਇਆ, ਸਰਕਾਰ ਨਾਲ ਗੱਲਬਾਤ ਵੀ ਨਹੀਂ ਹੋ ਪਾ ਰਹੀ। ਕਿਵੇਂ ਦੇਖਦੇ ਹੋ ਹੁਣ ਹਰਦੋ ਝੰਡੇ ਜੀ ਬੈਠੇ ਭੁੱਖ ਹੜਤਾਲ ਤੇ, ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਭੁੱਖ ਹੜਤਾਲ ਮਰਨ ਵਰਤ ਤੇ ਬੈਠੇ ਨੂੰ?
ਦੇਖੋ ਜੀ, ਕੱਲ ਬਾਰਾਂ ਵਜੇ ਦਾ ਸਾਡਾ ਪ੍ਰੋਗਰਾਮ ਸੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਬੈਠਣਾ ਸੀ। ਕੱਲ ਸਵੇਰ ਕਰੀਬ ਪੌਣੇ ਤਿੰਨ ਵਜੇ ਪੁਲਿਸ ਦੀ ਵੱਡੀ ਜਾਣੀ ਕਿ ਉਹਨਾਂ ਨੇ ਹਮਲਾ ਕਰਕੇ ਜਿਹੜੇ ਉੱਥੇ ਪਹਿਰੇਦਾਰ ਸੀ ਉਹਨਾਂ ਨੂੰ ਫੜ ਲਿਆ, ਪੰਜ ਪੰਜ ਸੱਤ ਸੱਤ ਜਣਿਆਂ ਨੇ ਉਹਨਾਂ ਦੇ ਮੂੰਹ ਨੱਪ ਲਏ। ਡੱਲੇਵਾਲ ਸਾਹਿਬ ਨੂੰ ਧੱਕੇ ਨਾਲ ਚੱਕ ਕੇ ਲੈ ਕੇ ਗਏ ਆ।
ਕਿੰਨੇ ਵਜੇ ਦਾ ਸਮਾਂ ਸੀਗਾ ਰਾਤ ਦਾ?
ਕਰੀਬ ਪੌਣੇ ਤਿੰਨ ਦਾ ਸਮਾਂ ਸੀਗਾ ਜੀ। ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਸਾਈਡਾਂ ਤੇ ਖੜੀ ਸੀ, ਵੱਡੇ ਅਧਿਕਾਰੀ ਸੀ, ਕੋਈ ਛੋਟੇ ਲੈਵਲ ਦਾ ਵੀ ਕੋਈ ਅਧਿਕਾਰੀ ਨਹੀਂ ਸੀਗਾ। ਤੇ ਜਦੋਂ ਉਹਨਾਂ ਨੂੰ ਲੈ ਗਏ ਆ, ਉਹਨਾਂ ਨੇ ਕੱਪੜੇ ਵੀ ਨਹੀਂ ਪਾਉਣ ਦਿੱਤੇ, ਯਾਨੀ ਕਿ ਪਜਾਮਾ ਵੀ ਨਹੀਂ ਪਾਇਆ ਸੀ, ਕੁੜਤਾ ਸੀ, ਪਰਨਾ ਬੰਨਣ ਨਹੀਂ ਦਿੱਤਾ, ਕੋਈ ਮੋਟਾ ਉੱਤੋਂ ਦੀ ਕੱਪੜਾ ਨਹੀਂ ਪਾਉਣ ਦਿੱਤਾ, ਧੱਕੇ ਨਾਲ ਲੈ ਗਿਆ ਜਦੋਂ। ਤੇ ਡੱਲੇਵਾਲ ਸਾਹਿਬ ਵੱਲੋਂ ਹਸਪਤਾਲ ਦੇ ਵਿੱਚ ਵੀ ਹੁਣ ਊਂ ਤਾਂ ਬਹਾਨਾ ਬਣਾਇਆ ਸਰਕਾਰ ਨੇ ਵੀ ਅਸੀਂ ਉਹਨਾਂ ਦੀ ਸਿਹਤ ਦੀ ਚਿੰਤਾ ਕਰਦੇ ਹਾਂ, ਪਰ ਸਿਹਤ ਦੀ ਚਿੰਤਾ ਉਹ ਇੱਥੇ ਟੀਮ ਲਿਆ ਕੇ ਵੀ ਉਹਨਾਂ ਦਾ ਚੈੱਕਅਪ ਕਰਵਾਇਆ ਜਾ ਸਕਦਾ ਸੀ। ਹਜੇ ਤਾਂ ਮਰਨ ਵਰਤ ਸ਼ੁਰੂ ਵੀ ਨਹੀਂ ਹੋਇਆ ਸੀ, ਉਹਨਾਂ ਨੂੰ ਲੈ ਕੇ ਉਹਨਾਂ ਨੇ ਹਸਪਤਾਲ 'ਚ ਵੀ ਮਰਨ ਵਰਤ ਸ਼ੁਰੂ ਕੀਤਾ ਤੇ ਉਹਨਾਂ ਦੀ ਲੜੀ ਬਣਾਈ ਹੋਈ ਸੀਗੀ ਵੀ ਇੱਕ ਆਗੂ ਤੋਂ ਬਾਅਦ ਦੂਜਾ ਆਗੂ, ਜੋ ਇਹਨਾਂ ਨੇ ਸਰਦਾਰ ਸੁਖਜੀਤ ਸਿੰਘ ਜੀ ਹਰਦੋ ਝੰਡੇ ਜੀ ਇਹਨਾਂ ਨੇ ਬੈਠਣਾ ਸੀਗਾ, ਉਸੇ ਲੜੀ ਦੇ ਤਹਿਤ ਕੱਲ ਉਸੇ ਸਮੇਂ ਤੋਂ ਬਾਅਦ ਕਰੀਬ ਸਮਾਂ ਤਾਂ ਸਾਨੂੰ ਥੋੜਾ ਜਿਹਾ ਲੇਟ ਹੋ ਗਿਆ ਕਿਉਂਕਿ ਹਵੜਾ ਦਬੜੀ ਉਹੋ ਜੀ ਸਰਕਾਰ ਨੇ ਪੈਦਾ ਕੀਤੀ, ਪਰ ਕੱਲ ਦੇ ਦਿਨ ਦੇ ਵਿੱਚ ਕਰੀਬ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਇਹਨਾਂ ਦੁਆਰਾ ਮਰਨ ਵਰਤ ਸ਼ੁਰੂ ਕੀਤਾ ਗਿਆ ਸੀਗਾ ਜੀ।
ਕੱਲ ਦੁਪਹਿਰ ਤਿੰਨ ਵਜੇ ਤੋਂ?
ਹਾਂਜੀ ਹਾਂਜੀ,
ਕੱਲ ਦੁਪਹਿਰ ਔਰ
ਕੱਲ ਦੁਪਹਿਰ ਤੋਂ ਜੀ। ਹਾਂਜੀ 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 ਹਾਂਜੀ।
ਠੀਕ ਹੈ। ਕੀ ਡਿਮਾਂਡਸ ਕੀ ਕੀ ਨੇ ਹੁਣ, ਕੀ ਸਿਚੁਏਸ਼ਨ ਕਿਵੇਂ, ਠੀਕ ਹੈ?
ਹਾਂਜੀ, ਫਿਲਹਾਲ ਠੀਕ ਆ, ਸਿਚੁਏਸ਼ਨ ਚੜ੍ਹਦੀ ਕਲਾ ਦੇ ਵਿੱਚ ਨੇ। ਡੱਲੇਵਾਲ ਸਾਹਿਬ ਵੀ ਚੜ੍ਹਦੀ ਕਲਾ ਦੇ ਵਿੱਚ ਨੇ ਤੇ ਹਰਦੋ ਝੰਡੇ ਜੀ ਵੀ ਚੜ੍ਹਦੀ ਕਲਾ ਦੇ ਵਿੱਚ ਨੇ। ਇਹਨਾਂ ਦਾ ਇਹੀ ਕਹਿਣਾ ਹੈ ਵੀ ਜਿੱਦਾਂ ਅਸੀਂ ਕਾਲ ਦਿੱਤੀ ਹੋਈ ਹੈ, ਜਿੰਨਾ ਟਾਈਮ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਉਸੇ ਤਰ੍ਹਾਂ ਇਹਨਾਂ ਇਹਨਾਂ ਦੁਆਰਾ ਵੀ ਕੱਲ ਇਹ ਐਲਾਨ ਕਰਕੇ ਬੈਠਿਆ ਗਿਆ, ਜੇ ਸਾਡੀ ਮੌਤ ਹੁੰਦੀ ਹੈ, ਸ਼ਹਾਦਤ ਹੁੰਦੀ ਆ, ਇੱਥੇ ਇਹਨਾਂ ਦੀ ਦੇਹ ਨੂੰ ਰੱਖਿਆ ਜਾਵੇ, ਸੰਸਕਾਰ ਨਾ ਕੀਤਾ ਜਾਵੇ ਜਿੰਨਾ ਟਾਈਮ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਤੇ ਅਗਲਾ ਆਗੂ ਉਸੇ ਲੜੀ ਦੇ ਤਹਿਤ ਇਹ ਤਿਆਰ ਹੈ।
ਅੱਛਾ, ਹਰ ਰੋਜ਼ ਇੱਕ ਜੋ ਕਿਸਾਨ ਲੀਡਰ ਬੈਠੂਗਾ ਭੁੱਖ ਹੜਤਾਲ ਤੇ ਜਾਂ ਜਦੋਂ?
ਨਹੀਂ ਨਹੀਂ, ਜਦੋਂ ਵੀ ਸ਼ਹਾਦਤ ਹੁੰਦੀ ਹੈ ਇੱਕ ਆਗੂ ਦੀ, ਉਸ ਤੋਂ ਬਾਅਦ ਅਗਲਾ ਆਗੂ ਸ਼ਹਾਦਤ ਲਈ ਤਿਆਰ ਹੈ। ਤੇ ਉਹਨਾਂ ਦੀ ਮ੍ਰਿਤਕ ਦੇਹ ਆ ਜਿਹੜੀ, ਉਹ ਇਹਨਾਂ ਦੁਆਰਾ ਵੀ ਐਲਾਨ ਕੀਤਾ ਗਿਆ, ਡੱਲੇਵਾਲ ਸਾਹਿਬ ਦੁਆਰਾ ਵੀ ਐਲਾਨ ਕੀਤਾ ਗਿਆ, ਉਹ ਇੱਥੇ ਮੋਰਚੇ ਦੇ ਵਿੱਚ ਹੀ ਰੱਖੀ ਜਾਵੇ ਤੇ ਅਗਲਾ ਆਗੂ ਉਸ ਤੋਂ ਬਾਅਦ ਮਰਨ ਵਰਤ ਲਈ ਤਿਆਰ ਹੋਵੇਗਾ ਜੀ।
ਠੀਕ ਹੈ। ਤਾਂ ਸੁਖਜੀਤ ਸਿੰਘ ਹਰਦੋ ਝੰਡੇ ਜੋ ਨੇ ਉਹ ਲੇਟੇ ਹੋਏ ਆ, ਮਰਨ ਵਰਤੇ ਬੈਠੇ ਨੇ। ਇਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਬਕਾਇਦਾ ਤੌਰ ਤੇ, ਜਿੱਦਾਂ ਬਾਈ ਹੁਣਾਂ ਨੇ ਦੱਸਿਆ ਕਿ ਜਦੋਂ ਕਿਸੇ ਇੱਕ ਕਿਸਾਨ ਲੀਡਰ ਦੀ ਸ਼ਹਾਦਤ ਹੋ ਜੇ, ਇਹਨਾਂ ਨੇ ਐਲਾਨ ਕੀਤਾ, ਤਾਂ ਉਹ ਉਸ ਤੋਂ ਬਾਅਦ ਫਿਰ ਅਗਲੀ ਜੋ ਹੈ ਭੁੱਖ ਹੜਤਾਲ ਜਾਂ ਮਰਨ ਵਰਤ ਉਹ ਸ਼ੁਰੂ ਕੀਤਾ ਜਾਊਗਾ। ਤਾਂ ਇਹ ਤਿਆਰੀਆਂ ਜਿਹੜੀਆਂ ਤੁਸੀਂ ਕੀਤੀਆਂ, ਫਿਰ ਇਹ ਵੀ ਡੱਲੇਵਾਲ ਸਾਹਿਬ ਉਹਨਾਂ ਨੂੰ ਜਦੋਂ ਹਿਰਾਸਤ ਦੇ ਵਿੱਚ ਲਿਆ, ਉਸ ਤੋਂ ਬਾਅਦ ਫਿਰ ਇੱਧਰਲੇ ਬੰਨੇ ਤੁਸੀਂ ਟੈਂਟ ਲਾ ਕੇ ਸਟੇਜ ਇੱਧਰ ਲਾਈ ਔਰ ਰੱਸੀਆਂ ਰੱਸੀਆਂ ਬੰਨਤੀਆਂ ਇੱਧਰਲੇ ਬੰਨੇ।
ਦੇਖੋ ਜੀ, ਸਰਕਾਰ ਦੇ ਰਵੱਈਏ ਨੂੰ ਦੇਖਦੇ ਹੋਏ ਸਰਕਾਰ ਬੜੀ ਹੀ ਤਸ਼ੱਦਦ ਢਾਹ ਰਹੀ ਹੈ ਕਿਸਾਨਾਂ ਦੇ ਉੱਤੇ, ਉਸੇ ਤਸ਼ੱਦਦ ਨੂੰ ਦੇਖਦੇ ਹੋਏ ਵੀ ਸਾਡੇ ਆਗੂ ਦੇ ਤੱਕ ਉਹ ਪੁਲਿਸ ਫੋਰਸ ਨਾ ਆ ਸਕੇ, ਸਾਈਡਾਂ ਤੇ ਅਸੀਂ ਟਰਾਲੀਆਂ ਲਾਈਆਂ, ਇਹਨਾਂ ਦੀ ਸੁਰੱਖਿਆ ਦੇ ਲਈ ਪ੍ਰਬੰਧ ਕੀਤੇ ਆ। ਇਹ ਅਸੀਂ ਰੱਸੇ ਵੀ ਬੰਨੇ ਆ ਵੀ ਕੋਈ ਹਰੇਕ ਯਾਨੀ ਕਿ ਅਜਿਹੇ ਅਧਿਕਾਰੀ ਜੋ ਧੱਕੇਸ਼ਾਹੀ ਕਰਦਾ ਉਹ ਸਾਡੇ ਨੇੜੇ ਨਾ ਆਵੇ, ਦੂਰ ਤੱਕ ਅਸੀਂ ਟਰਾਲੀਆਂ ਲਾ ਕੇ ਰਸਤੇ ਬੰਦ ਕਰਕੇ ਇਹਨਾਂ ਦੀ ਸੁਰੱਖਿਆ ਦੇ ਲਈ ਅਸੀਂ ਸਾਰਾ ਮੋਰਚਾ, ਸਾਰੇ ਕਿਸਾਨ, ਸਾਰੇ ਵਲੰਟੀਅਰ ਇੱਥੇ ਤਿਆਰ ਤਾਇਨਾਤ ਹੋਏ ਹੋਏ ਆ ਜੀ।
ਰਾਤ ਨੂੰ ਪਹਿਰੇਦਾਰੀ ਪਹਿਲਾਂ ਨਹੀਂ ਹੁੰਦੀ ਸੀ? ਜਿਵੇਂ ਆਮ ਤੌਰ ਤੇ ਕਿਸਾਨ ਅੰਦੋਲਨ 'ਚ ਜਦੋਂ ਦਿੱਲੀ ਸੀਗੇ ਉਦੋਂ ਪਹਿਰੇਦਾਰੀ ਕਰਦੇ ਸੀ ਕਿਸਾਨ, ਔਰ ਇਸ ਤੋਂ ਬਾਅਦ ਸ਼ੁਰੂ ਕੀਤੀ ਹੈ ਤੁਸੀਂ ਜਦੋਂ ਡੱਲੇਵਾਲ ਸਾਹਿਬ ਉਹਨਾਂ ਨੂੰ ਹਿਰਾਸਤ 'ਚ ਲਿਆ?
ਨਹੀਂ ਨਹੀਂ, ਪਹਿਰੇਦਾਰੀ ਤਾਂ ਸੀਗੀ, ਪਰ ਪੁਲਿਸ ਬਲ ਹੀ ਇੰਨਾ ਜ਼ਿਆਦਾ ਸੀਗਾ, ਜਿਹੜੇ ਪਹਿਰੇਦਾਰ ਸੀ ਉਹਨਾਂ ਨੂੰ ਬੋਲਣ ਤੱਕ ਨਹੀਂ ਦਿੱਤਾ ਗਿਆ। ਇੱਕੇ ਦਮ ਇੰਨੀ ਤੇਜ਼ੀ ਦੇ ਨਾਲ, ਜਿਵੇਂ ਮੋਦੀ ਸਾਹਿਬ ਕਹਿੰਦੇ ਹੁੰਦੇ ਆ ਵੀ ਅਸੀਂ ਸਟ੍ਰਾਈਕ ਕੀਤੀ ਆ, ਉਸੇ ਤਰ੍ਹਾਂ ਦੀ ਸਟ੍ਰਾਈਕ ਕਰਕੇ ਜਿਹੜੇ ਵਲੰਟੀਅਰ ਉੱਥੇ ਖੜੇ ਸੀ, ਪਹਿਰੇਦਾਰ ਖੜੇ ਸੀ, ਉਹਨਾਂ ਨੂੰ ਧੱਕੇ ਦੇ ਨਾਲ ਆਉਣ ਸਾਰ ਬੋਲਣ ਨਹੀਂ ਦਿੱਤਾ ਗਿਆ, ਉਹਨਾਂ ਦੇ ਮੂੰਹ ਫੜੇ ਗਏ, ਕੱਪੜਿਆਂ ਦੇ ਨਾਲ ਉਹਨਾਂ ਨੂੰ ਦੱਬ ਲਿਆ ਗਿਆ। ਤੇ ਉਸੇ ਤਰ੍ਹਾਂ ਹੁਣ ਅਸੀਂ ਵੱਡੀ ਗਿਣਤੀ ਦੇ ਵਿੱਚ, ਯਾਨੀ ਕਿ ਦਿਨੇ ਨੂੰ ਵੀ ਦਿਨੇ ਵੀ ਤੇ ਰਾਤ ਨੂੰ ਵੀ ਇੱਥੇ ਵਲੰਟੀਅਰ ਹਰ ਵਕਤ ਸੌਆਂ ਦੀ ਗਿਣਤੀ ਦੇ ਵਿੱਚ ਸਾਡੇ ਕਿਸਾਨ ਆਗੂ ਤੇ ਵਲੰਟੀਅਰ ਹਾਜ਼ਰ ਰਹਿੰਦੇ ਆ ਜੀ।
ਠੀਕ ਹੈ, thank you. ਤਾਂ ਤਮਾਮ ਕਿਸਾਨ ਇੱਥੇ ਬੈਠੇ ਹੈ ਔਰ ਲਗਾਤਾਰ ਪਿਛਲੇ ਬੰਨੇ ਵੀ ਆਵਾਜਾਈ ਚੱਲ ਰਹੀ ਹੈ, ਕਿਉਂਕਿ ਪਹਿਲਾਂ ਸਟੇਜ ਅਗਲੇ ਪਾਸੇ ਸੀ ਜਿੱਧਰ ਖਨੌਰੀ ਬਾਰਡਰ ਪੈ ਜਾਂਦਾ, ਅਗਲੇ ਬੰਨੇ ਬੈਰੀਕੇਟਿੰਗ ਕੀਤੀ ਹੋਈ ਹੈ, ਉੱਧਰ ਸਟੇਜ ਸੀਗੀ, ਪਰ ਹੁਣ ਇੱਧਰ ਵਿਚਾਲੇ ਵਾਲੇ ਪਾਸੇ ਲਿਆਂਦੀ ਗਈ ਹੈ। ਮਹਾਰਾਜ ਦਾ ਪ੍ਰਕਾਸ਼ ਵੀ ਹੈ ਇੱਥੇ ਔਰ ਆ ਸਾਰੇ ਪਾਸਿਓਂ ਏਰੀਆ ਜਿਹੜਾ ਇਹ ਕਵਰ ਕਰ ਦਿੱਤਾ ਗਿਆ, ਇੱਧਰਲਾ ਪਾਸਾ ਕਵਰ ਕਰਕੇ। ਹੋਰ ਬਾਪੂ ਜੀ ਠੀਕ ਠਾਕ ਹੋ? ਕੀ ਮਾਹੌਲ ਆ, ਕਿੰਨੀ ਕੁ ਗਿਣਤੀ 'ਚ ਬੈਠੇ ਕਿਸਾਨ ਚੜ੍ਹਦੀ ਕਲਾ ਚੋਂ?
ਚੜ੍ਹਦੀ ਕਲਾ 'ਚ ਜੀ ਸਾਰੇ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਚੱਲ ਠੀਕ ਆ, ਜਿਹੜਾ ਬਣ ਗਿਆ ਕੱਲ੍ਹ ਸਾਡੇ ਨਾਲ ਹਾਦਸਾ ਵਾਪਰਿਆ, ਠੀਕ ਆ, ਵਧੀਆ। ਕੋਈ ਚੰਗੀ ਨਹੀਂ ਕੀਤੀ ਇਹਨਾਂ ਨੇ, ਮਾੜੀ ਕੀਤੀ ਆ ਕਿਸਾਨਾਂ ਨਾਲ।
ਬਾਪੂ ਤੁਸੀਂ ਕਿਵੇਂ ਦੇਖਦੇ ਹੋ, ਕਿੰਨੇ ਸਮੇਂ ਤੋਂ ਤੁਸੀਂ ਬੈਠੇ ਹੋ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ?
ਅਸੀਂ ਜਦੋਂ ਹੀ ਸੰਘਰਸ਼ ਸ਼ੁਰੂ ਹੋਇਆ ਜਦ ਹੀ ਬੈਠੇ।
ਫਰਵਰੀ ਦੇ ਹੀ ਬੈਠੇ ਹੋ ਇੱਥੇ ਲਗਾਤਾਰ ਖਨੌਰੀ ਬਾਰਡਰ ਤੇ ਕੀ ਮਾਹੌਲ ਕੀ ਲੱਗਦਾ ਤੁਹਾਨੂੰ?
ਹਾਂਜੀ ਹਾਂਜੀ, ਲਗਾਤਾਰ ਹੀ ਬੈਠੇ ਹਾਂ। ਹਾਂਜੀ। ਮਾਹੌਲ ਜੀ ਜਿਵੇਂ ਦੇਖੋ, ਗਵਰਨਮੈਂਟ ਦਾ ਰਵੱਈਆ ਤੁਹਾਨੂੰ ਦਿਖ ਰਿਹਾ, ਧੱਕੇਸ਼ਾਹੀ ਕਰ ਰਹੀ ਆ। ਇਹ ਧੱਕੇਸ਼ਾਹੀ ਕਿੰਨਾ ਕੁ ਚਿਰ ਚੱਲੂਗੀ? ਡੱਲੇਵਾਲ ਸਾਹਿਬ ਨੂੰ ਦੇਖੋ, ਉਹ ਬੈਠੇ ਨੇ ਮਰਨ ਵਰਤ, ਇਹਨਾਂ ਨੂੰ ਇਹ ਚਾਹੀਦਾ ਨਹੀਂ ਧੱਕੇ ਨਾਲ ਚੱਕਣ ਦਾ। ਬੰਦਿਆਂ ਦੇ ਮੂੰਹ ਬੰਦ ਕਰਕੇ, ਆਹ ਪਾੜ ਕੇ ਆਪਣੀਆਂ ਜਾਲੀਆਂ ਉਹਨਾਂ ਨੂੰ ਚੱਕ ਕੇ ਲੈ ਗਏ ਨੇ। ਜਿਵੇਂ ਵੀ ਇਹ ਸਾਡੇ ਆਗੂ ਕਹਿਣਗੇ, ਅਸੀਂ ਉਸੇ ਤਰ੍ਹਾਂ ਮਰਨ ਵਰਤ 'ਤੇ ਬੈਠਣ ਨੂੰ ਕਹਿਣਗੇ, ਮਰਨ ਵਰਤ 'ਤੇ ਬੈਠਾਂਗੇ। ਹਾਂਜੀ।
ਠੀਕ ਹੈ। ਤਾਂ ਇਧਰ ਹੋਰ ਵੀ ਨੌਜਵਾਨ ਸਾਥੀ ਹੈ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕਿਵੇਂ ਇਹ ਪੂਰਾ ਦੱਸ ਰਹੇ ਸੀਗੇ, ਜਿੱਦਾਂ ਕਿ ਆਹ ਲੇਅਰ ਜਿਹੜੀ ਆ ਉਸ ਤੋਂ ਬਾਅਦ ਬਣਾਈ ਗਈ ਆ, ਜਦੋਂ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਔਰ ਹੁਣ ਉਸ ਤੋਂ ਬਾਅਦ ਪਹਿਰੇਦਾਰੀ ਹੋਰ ਵਧਾਤੀ ਹੈ। ਕੀ ਤੁਸੀਂ ਕੀ ਆਪਣਾ ਪਲਾਨ ਬਣਾਇਆ ਫਿਰ ਉਸ ਤੋਂ ਬਾਅਦ?
ਇਹ ਜਿਹੜੀ ਇਹ ਲੇਅਰ ਹੈ ਜੀ, ਇਹ ਬਣਾਈ ਆਪਾਂ ਛੱਬੀ ਤਰੀਕ ਨੂੰ, ਕਿਉਂਕਿ ਮਰਨ ਵਰਤ ਸ਼ੁਰੂ ਕਰਨਾ ਸੀ ਪ੍ਰਧਾਨ ਜੀ ਨੇ ਇਸ ਸਟੇਜ ਤੋਂ। ਉਹ ਜਿਹੜੀ ਘਟਨਾ ਹੋਈ ਉਹ ਪੱਚੀ ਤੇ ਛੱਬੀ ਦੀ ਜਿਹੜੀ ਰਾਤ ਦੀ ਸਵੇਰ ਤਕਰੀਬਨ ਤਿੰਨ ਵਜੇ ਦੇ ਕਰੀਬ ਦੀ ਗੱਲ ਹੈ। ਇੱਥੇ ਇਸੇ ਤਰ੍ਹਾਂ ਹੀ ਪਹਿਰੇਦਾਰੀ ਹੋਣੀ ਸੀ, ਸਭ ਕੁਝ ਹੋਣਾ ਸੀ, ਪਰ ਉਹ ਸਰਕਾਰ ਨੇ ਤੇ ਉਹਨਾਂ ਦੇ ਮੰਨ ਲਓ ਵੀ ਜਿਹੜਾ ਸੀ I D ਨੇ ਰਿਪੋਰਟਾਂ ਦਿੱਤੀਆਂ, ਉਸ ਮੁਤਾਬਕ ਉਹਨਾਂ ਨੇ ਬਹੁਤ ਹੀ ਸ਼ਾਤਰ ਤਰੀਕੇ ਨਾਲ ਜਿਹੜਾ ਹੈਗਾ ਸਵੇਰ ਦੇ ਟਾਈਮ ਜਦੋਂ ਨੀਂਦ ਦਾ ਜ਼ੋਰ ਹੁੰਦਾ ਜਾਂ ਬਹੁਤ ਹੀ ਤਰੀਕੇ ਨਾਲ ਵੀ ਜਿਹੜੇ ਉੱਥੇ ਪਹਿਰੇਦਾਰ ਸੀ ਉਹਨਾਂ ਨੂੰ ਵੀ ਨਹੀਂ ਪਤਾ ਲੱਗਣ ਦਿੱਤਾ। ਨਹੀਂ, ਪਹਿਰੇਦਾਰੀ ਇਸੇ ਤਰ੍ਹਾਂ ਹੀ, ਕਿਉਂਕਿ ਮਰਨ ਵਰਤ ਹੀ ਛੱਬੀ ਤੋਂ ਸ਼ੁਰੂ ਹੋਣਾ ਸੀ। ਇਹ ਥੋੜਾ ਵੀ ਮਰਨ ਵਰਤ ਤੇ ਬੈਠੇ ਸੀ ਉੱਥੋਂ ਚੱਕ ਕੇ ਲੈ ਗਏ।
ਮਰਨ ਵਰਤ ਤੋਂ ਪਹਿਲਾਂ ਹੀ ਉਹਨਾਂ ਨੂੰ ਹਿਰਾਸਤ 'ਚ ਲਿਆ।
ਹਾਂਜੀ, ਚੱਕ ਲਿਆ। ਇੱਥੇ ਇਸੇ ਤਰ੍ਹਾਂ ਹੀ ਪਹਿਰੇਦਾਰੀ ਹੋਣੀ ਸੀ। ਹਾਂਜੀ।
ਉਸ ਤੋਂ ਬਾਅਦ ਹੁਣ ਝੰਡੇਆਣਾ ਸਾਹਿਬ, ਹਰਦੋ ਝੰਡੇ ਜੀ ਬੈਠੇ ਨੇ, ਕੀ ਕਿਵੇਂ ਸਿਹਤ ਠੀਕ ਹੈ ਇਹਨਾਂ ਦੀ?
ਹਾਂ, ਬਹਰਹਾਲ ਕੱਲ੍ਹ ਬੈਠੇ ਆ। ਹਾਂਜੀ, ਕੁਛ ਹਜੇ ਤਾਂ ਸਿਹਤ ਇਹਨਾਂ ਦੀ ਠੀਕ ਆ, ਬਾਕੀ ਹੁਣ ਤਾਂ ਵਲੰਟੀਅਰ ਬਹੁਤ ਲਾਏ ਆ, ਪੂਰੇ ਪਹਿਰੇਦਾਰੀ ਇਸੇ ਤਰ੍ਹਾਂ ਹੀ ਹੋਣੀ ਸੀ ਜਿਵੇਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਆ, ਕਿਉਂਕਿ ਛੱਬੀ ਤਰੀਕ ਤੋਂ ਤਾਂ ਇਸੇ ਤਰ੍ਹਾਂ ਹੀ ਪਲੈਨਿੰਗ ਸੀ। ਹਾਂਜੀ।
ਅੱਛਾ, ਇਹ ਨਹੀਂ ਕਿ ਇਹ ਤੁਸੀਂ ਪਲਾਨ ਪਹਿਲਾਂ ਦਾ ਹੀ ਹੈਗਾ ਸੀਗਾ, ਇਹ ਨਹੀਂ ਕਿ ਵੀ ਹਿਰਾਸਤ 'ਚ ਲੈਣ ਤੋਂ ਬਾਅਦ ਤੁਸੀਂ ਇਹ ਕੀਤਾ, ਪਰ ਉਹ ਸਮਾਂ ਜਿਹੜਾ ਸੀਗਾ ਉਹ ਤੁਸੀਂ ਇਸ ਹਿਸਾਬ ਨਾਲ ਜਿਵੇਂ ਤੈਅ ਕੀਤਾ ਸੀ ਉਸ ਹਿਸਾਬ ਨਾਲ ਹੀ ਕੀਤਾ ਗਿਆ।
ਹਾਂਜੀ, ਤੁਸੀਂ ਦੇਖਿਆ ਹੋਣਾ ਪਹਿਲਾਂ ਵੀ ਪ੍ਰਧਾਨ ਜੀ ਜਿਵੇਂ ਪਟਿਆਲੇ ਬੈਠੇ ਸੀ, ਟਹਿਣਾ ਟੀ ਪੁਆਇੰਟ ਤੇ ਬੈਠੇ ਸੀਗੇ, ਉੱਥੇ ਇਸੇ ਤਰ੍ਹਾਂ ਹੀ ਪਹਿਰੇਦਾਰੀ ਹੁੰਦੀ ਹੈ। ਇਸੇ ਤਰ੍ਹਾਂ ਸਰਕਾਰ ਨੇ ਪਿਛਲੇ ਸਾਰੇ ਸਾਡੇ ਸੋਚ ਮੁਤਾਬਕ ਉਹਨਾਂ ਨੇ ਦੇਖਿਆ ਕਿ ਉਸ ਤੋਂ ਬਾਅਦ ਬਹੁਤ ਔਖਾ ਹੋ ਜਾਣਾ, ਕਿਸਾਨ ਬਹੁਤ ਜ਼ਿਆਦਾ ਹੋ ਜਾਣੇ ਆ, ਫਿਰ ਚੱਕਣਾ ਔਖਾ। ਤੇ ਇਸ ਕਰਕੇ ਪਹਿਲਾਂ ਤਾਂ ਭਗਵੰਤ ਮਾਨ ਸਾਹਿਬ ਦੋ ਦਿਨ ਪਹਿਲਾਂ, ਇੱਕ ਦਿਨ ਪਹਿਲਾਂ ਹੀ ਬੋਲ ਕੇ ਹਟੇ ਆ ਵੀ ਇਹਨਾਂ ਨੂੰ ਦਿੱਲੀ ਆਉਣ ਦਿਓ, ਇਹ ਕੋਈ ਫੋਟੋ ਖਿਚਾਉਣ ਥੋੜ੍ਹਾ ਹੁੰਦੇ ਆ। ਰਾਤ ਨੂੰ ਮਤਲਬ ਇਹ ਕੰਮ ਕਰਨਾ ਇੱਕ ਹਿਸਾਬ ਦਾ ਕਿਸਾਨਾਂ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਵਿਸ਼ਵਾਸਘਾਤ ਕੀਤਾ ਜਿਹੜਾ ਹੈਗਾ ਪੰਜਾਬ ਸਰਕਾਰ ਨੇ।
ਆ ਪਿੱਛੇ ਕੀ ਤਿਆਰੀਆਂ ਚੱਲ ਰਹੀਆਂ? ਇਹ ਵੀ ਹੁਣ ਇੱਧਰ ਵੀ ਟੈਂਟ ਕਵਰ ਕਰ ਰਹੇ ਹੋ ਫਿਰ? ਅੱਛਾ, ਤੁਹਾਡਾ
ਇਹ ਇਹ ਜਿਹੜੀਆਂ ਮਗਰ ਤਿਆਰੀਆਂ ਚੱਲਦੀਆਂ, ਇਹ ਤੁਹਾਡੇ ਪ੍ਰੈਸ ਵਾਸਤੇ ਆ, ਪ੍ਰੈਸ ਕਲੱਬ ਬਣਾਇਆ ਜਾ ਰਿਹਾ ਵਾ, ਕਿਉਂਕਿ ਵੇਖੋ ਜੋ ਵੀ ਕੁਝ ਹੋਇਆ ਨਾ ਇੱਥੇ, ਇਹ ਸਰਕਾਰ ਨੇ ਇੱਕ ਤਰ੍ਹਾਂ ਨਾਲ ਬਹੁਤ ਵੱਡੇ ਪੱਧਰ ਤੇ ਵਿਸ਼ਵਾਸਘਾਤ ਕੀਤਾ ਵਾ। ਇੱਕ ਪਾਸੇ ਸਰਕਾਰ ਇਹ ਕਹਿ ਰਹੀ ਹੈ, ਜਿਹੜੇ ਵੱਡੇ ਵੱਡੇ ਡੀਆਈਜੀ ਸਾਹਿਬ ਇਹ ਬਿਆਨ ਦੇ ਰਹੇ ਆ ਕਿ ਅਸੀਂ ਡੱਲੇਵਾਲ ਸਾਹਿਬ ਦੀ ਸਿਹਤ ਦਾ ਧਿਆਨ ਰੱਖ ਰਹੇ ਹਾਂ, ਪਰ ਅੱਜ ਸਵੇਰ ਦਾ ਜੋ ਸਾਨੂੰ ਇੱਥੇ ਪਤਾ ਲੱਗਾ ਵਾ, ਸਾਡੇ ਆਪਣੇ ਜਿਹੜੇ ਉੱਥੇ ਸੋਰਸ ਆ ਉਹਨਾਂ ਮੁਤਾਬਕ, ਕਿ ਪ੍ਰਧਾਨ ਜੀ ਨੇ ਕੱਲ੍ਹ ਦਾ ਪਾਣੀ ਵੀ ਛੱਡਿਆ ਤੇ ਅੱਜ ਉਹਨਾਂ ਦੀ ਸਿਹਤ ਜਿਹੜੀ ਸਗੋਂ ਜ਼ਿਆਦਾ ਵਿਗੜੀ ਆ ਤੇ ਉਹ ਦਵਾਈ ਲੈਣ ਤੋਂ ਇਨਕਾਰੀ ਹੋ ਚੁੱਕੇ ਆ। ਪਰ ਜਿਹੜਾ ਪ੍ਰਸ਼ਾਸਨ ਵਾ ਉਹ ਲਗਾਤਾਰ ਇਹੋ ਹੀ ਬਸ ਕਹਿ ਰਿਹਾ ਵਾ ਵੀ ਅਸੀਂ ਇਹਨਾਂ ਦੀ ਸਿਹਤ ਦਾ ਖਿਆਲ ਰੱਖ ਰਹੇ। ਸਾਨੂੰ ਇਹ ਨਹੀਂ ਸਮਝ ਆ ਰਹੀ ਕਿ ਕਿੰਨਾ ਕਿਹੋ ਜਿਹੀ ਸਿਹਤ ਦਾ ਉਹ ਖਿਆਲ ਰੱਖਣਾ ਚਾਹੁੰਦੇ ਆ, ਕੀ ਉਹ ਕਰਨਾ ਚਾਹੁੰਦੇ ਆ, ਜਦੋਂ ਕਿ ਹਜੇ ਤੱਕ ਇੱਕ ਵੀ ਜਿਹੜੀ ਉਹਨਾਂ ਨੇ ਫੋਟੋ ਕੋਈ ਜਿਹੜੀ ਆ ਬਾਹਰ ਪੇਸ਼ ਨਹੀਂ ਕੀਤੀ ਵੀ ਉਹ ਕੀ ਕਰ ਰਹੇ ਉਹਨਾਂ ਨਾਲ।
ਅੱਛਾ, ਤੁਹਾਡੀ ਗੱਲਬਾਤ ਵੀ ਨਹੀਂ ਹੋਈ ਡੱਲੇਵਾਲ ਸਾਹਿਬ ਨਾਲ? ਕੋਈ ਮੀਟਿੰਗ ਕਰਨ ਗਿਆ ਸੀ, ਕੋਈ ਮੁਲਾਕਾਤ ਹੋਈ ਕਿਸੇ ਦੀ ਹਸਪੀਟਲ 'ਚ ਕਿ ਨਹੀਂ?
ਕੱਲ ਵਾਇਆ ਪ੍ਰਸ਼ਾਸਨ ਦੇ ਰਾਹੀਂ ਸਰਦਾਰ ਕਾਕਾ ਸਿੰਘ ਕੋਰੜਾ ਜੀ ਦੀ ਗੱਲਬਾਤ ਹੋਈ ਆ, ਜਿਹਦੇ ਵਿੱਚ ਉਹ ਇਹ ਕਹਿ ਰਹੇ ਸੀ ਵੀ ਇਹਨਾਂ ਨੂੰ ਹੁਣ ਜਿਹੜਾ ਜਦੋਂ ਇੱਥੋਂ ਪ੍ਰਧਾਨ ਜੀ ਨੂੰ ਚੁੱਕਿਆ, ਉਸ ਵਕਤ ਉਹਨਾਂ ਦੇ ਸਿਰ ਤੇ ਜਿਹੜਾ ਪਰਨਾ ਵੀ ਨਹੀਂ ਸੀਗਾ ਹੈਗਾ, ਜਿਹੜਾ ਉਹਨਾਂ ਦੇ ਪੈਰੀਂ ਚੱਪਲਾਂ ਵੀ ਨਹੀਂ, ਏਡੀ ਜ਼ਿਆਦਾ ਤੇਜ਼ੀ ਨਾਲ ਉਹਨਾਂ ਕਾਰਵਾਈ ਕੀਤੀ, ਬਿਲਕੁਲ ਐਂ ਜਿਸ ਤਰ੍ਹਾਂ ਕੋਈ ਵੱਡਾ ਕੋਈ ਖਾੜਕੂ ਹੋਵੇ ਜਾਂ ਕਿਸ ਤਰ੍ਹਾਂ ਇਸ ਤਰ੍ਹਾਂ ਚੁੱਕਿਆ। ਪਰ ਫਿਰ ਬਾਅਦ ਦੇ ਵਿੱਚ ਵੱਡੇ ਵੱਡੇ ਅਧਿਕਾਰੀ ਕਹਿ ਰਹੇ ਸੀ ਵੀ ਅਸੀਂ ਇਹਨਾਂ ਕੱਪੜੇ ਲੈਣੇ ਆ, ਕਿਹਾ ਵੀ ਸਾਨੂੰ ਇਹਨਾਂ ਨੂੰ ਕੱਪੜਿਆਂ ਦੀ ਲੋੜ ਨਹੀਂ ਆ, ਜੇ ਤੁਹਾਨੂੰ ਲੱਗਦਾ ਵੀ ਤੁਸੀਂ ਪ੍ਰਧਾਨ ਜੀ ਨੂੰ ਇਸ ਤਰ੍ਹਾਂ ਚੁੱਕ ਕੇ ਰੱਖ ਸਕਦੇ ਫਿਰ ਤੁਸੀਂ ਰੱਖੋ ਜਿਸ ਤਰ੍ਹਾਂ ਵੀ, ਨਹੀਂ ਉਹਨਾਂ ਨੂੰ ਕੱਪੜੇ ਚਾਹੀਦੇ, ਦਵਾਈਆਂ ਚਾਹੀਦੀਆਂ। ਕਿਹਾ ਕੋਈ ਗੱਲ ਨਹੀਂ ਹੈ, ਜਥੇਬੰਦੀ ਵੱਲੋਂ ਇਹ ਪਾਸ ਕੀਤਾ ਸੀਗਾ ਵੀ ਕੋਈ ਵੀ ਨਹੀਂ, ਕਿਉਂਕਿ ਜਦੋਂ ਉਹਨਾਂ ਨੇ ਮਰਨ ਵਰਤ ਦਾ ਐਲਾਨ ਕਰਤਾ ਸੀ ਉਹਨਾਂ ਆਖਿਆ ਵੀ ਕੁਝ ਵੀ ਨਹੀਂ ਚੱਲੂਗਾ, ਪਰ ਜੇ ਸਰਕਾਰ ਨੇ ਜ਼ਬਰਦਸਤੀ ਕੀਤੀ ਆ ਤੇ ਫਿਰ ਸਰਕਾਰ ਨੂੰ ਉਹਦਾ ਖਮਿਆਜਾ ਭੁਗਤਣ ਲਈ ਤਿਆਰ ਰਹਿਣਾ ਚਾਹੀਦਾ।
ਇੱਕ ਵਾਰ ਜਿਵੇਂ ਇਹ ਮੰਨਿਆ ਜਾ ਰਿਹਾ ਸੀ ਕਿ ਖੜੌਤ ਆ ਗਈ, ਚਲੋ ਆਉਂਦੀ ਰਹਿੰਦੀ ਆ ਖੜੌਤ, ਦਿੱਲੀ ਵਾਲੇ ਧਰਨੇ ਦੇ ਵਿੱਚ ਵੀ ਆ ਗਈ, ਉਸ ਤੋਂ ਬਾਅਦ ਚਲੋ ਕਦੇ ਫਿਰ ਮੂਵਮੈਂਟ ਬਣ ਜਾਂਦੀ ਹੈ। ਤੁਸੀਂ ਕੀ ਉਸ ਡੈਡਲੌਕ ਨੂੰ ਜਾਂ ਖੜੌਤ ਨੂੰ ਤੋੜਨ ਵਾਸਤੇ ਕਿਹਾ ਜਾ ਸਕਦਾ ਕਿ ਅਗਲੀ ਵਿਉਂਤਬੰਦੀ ਸੀ, ਜਾਂ ਸਰਕਾਰ ਨਾਲ ਕੋਈ ਗੱਲ ਹੀ ਨਹੀਂ ਹੋ ਪਾ ਰਹੀ ਕਿਉਂਕਿ ਕੋਈ ਮੀਟਿੰਗਾਂ ਦਾ ਦੌਰ ਨਹੀਂ, ਇੱਥੇ ਤੁਸੀਂ ਬੈਠੇ ਹੋ, ਮਸ਼ੀਨਰੀਆਂ ਵੀ ਖਰਾਬ ਹੋ ਰਹੀਆਂ, ਇਸ ਕਰਕੇ ਤੁਸੀਂ ਚਾਹੁੰਦੇ ਕਿ ਹੋਰ ਪ੍ਰੈਸ਼ਰ ਕ੍ਰੀਏਟ ਹੋ ਸਕੇ ਜਾਂ ਕੋਈ ਨਵੀਂ ਕਾਲ ਦਿੱਤੀ ਜਾ ਸਕੇ?
ਨਹੀਂ, ਇਹ ਜਿਹੜਾ ਮਤਲਬ ਡੱਲੇਵਾਲ ਸਾਹਿਬ ਨੂੰ ਚੱਕ ਕੇ ਲਗਾਏ, ਸਾਡੇ ਵੱਲੋਂ ਤਾਂ ਨਹੀਂ ਕੀਤਾ ਗਿਆ। ਅਸੀਂ ਤਾਂ ਡੱਲੇਵਾਲ ਸਾਹਿਬ ਪਹਿਲਾਂ ਇਹ ਕਹਿ ਰਹੇ ਸੀ ਕਿ ਇੱਥੇ
ਨਹੀਂ, ਮੈਂ ਮਰਨ ਵਰਤ ਦੀ ਗੱਲ ਕਰ ਰਿਹਾ ਜਾਂ ਅਗਲਾ ਕੋਈ ਐਕਸ਼ਨ ਪਲਾਨ ਜਿਹੜਾ ਦੇਣਾ ਸੀ।
ਅਗਲਾ ਐਕਸ਼ਨ ਪਲਾਨ ਤਾਂ ਇਹੀ ਹੈ ਨਾ ਜੀ ਵੀ ਕੋਈ ਮੀਟਿੰਗ ਹੀ ਨਹੀਂ, ਕੁਛ ਨਹੀਂ ਸਰਕਾਰ ਕਰ ਰਹੀ ਸੀ, ਬੈਠੇ ਸੀ, ਸਾਲ ਹੋ ਗਿਆ, ਲੋਕ ਵੀ ਸਵਾਲ ਕਰ ਰਹੇ ਸੀਗੇ ਵੀ ਜੀ ਇਹ ਕਿੰਨਾ ਚਿਰ ਚੱਲੂ, ਆਪਣਾ ਮੋਰਚਾ ਕਿਵੇਂ ਚੱਲੂਗਾ, ਵੀ ਅਕਸਰ ਤਾਂ ਕੋਈ ਸਰਕਾਰ ਕੋਈ ਮੀਟਿੰਗ ਕਰੇ, ਕੋਈ ਗੱਲਬਾਤ ਕਰੇ। ਫਿਰ ਪ੍ਰਧਾਨ ਜੀ ਨੇ ਕਿਹਾ ਸੀ ਵੀ ਹੁਣ ਜਾਂ ਮਰਾਂਗੇ ਜਾਂ ਜਿੱਤਾਂਗੇ। ਇਹ ਪੱਚੀ ਤਰੀਕ ਨੂੰ ਅਸੀਂ ਬੈਠੇ ਸੀ, ਉਦੋਂ ਭਗਵੰਤ ਮਾਨ ਦਾ ਬਿਆਨ ਸੁਣਿਆ ਕਿ ਕਿਸਾਨਾਂ ਨੂੰ ਜਾਂ ਤਾਂ ਦਿੱਲੀ ਜਾਣ ਦਿਓ, ਇਹਨਾਂ ਨੂੰ ਆਪਦੀਆਂ ਮੰਗਾਂ ਮੰਨੋ ਇਹਨਾਂ ਦੀਆਂ, ਇਹਨਾਂ ਨੂੰ ਜਾਣ ਦਿਓ ਦਿੱਲੀ। ਉਹ ਅਵੇਸਲੇ ਹੋ ਗਏ ਨਹੀਂ। ਪ੍ਰਧਾਨ ਜੀ ਪਹਿਲਾਂ ਕਹਿੰਦੇ ਹੁੰਦੇ ਸੀ ਇਹ ਚੱਕ ਕੇ ਨਾ ਲੈ ਜਾਣ, ਨਿਗਾਹ ਰੱਖੋ, ਨਿਗਾਹ ਰੱਖੋ। ਉਦੋਂ ਅਸੀਂ ਵੇਸਲੇ ਹੋ ਗਏ ਸੀ, ਕਿਹਾ ਯਾਰ ਬੜਾ ਹੱਕ 'ਚ ਬਿਆਨ ਦਿੱਤਾ। ਤੇ ਜਦੋਂ ਪੰਜ ਚਾਰ ਘੰਟੇ ਟੱਪੇ ਤੇ ਸਵੇਰ ਚੱਕ ਕੇ ਲੈ ਗਏ, ਉਦੋਂ ਫਿਰ ਪਤਾ ਲੱਗਿਆ ਪੁਲਿਸ ਦੇ ਬੈਚ ਵੀ ਡਿੱਗ ਪਏ, ਨਹੀਂ ਤਾਂ ਇਹਨਾਂ ਨੇ ਮੰਨਣਾ ਵੀ ਨਹੀਂ ਸੀ ਵੀ ਸਾਡੇ ਉਹ ਬੈਚ ਡਿੱਗ ਪਏ, ਗੱਡੀ ਵੀ ਜਿਹੜੀ ਖੜੀ ਹੈ ਉਹ ਵੀ ਪਟਿਆਲਾ ਨੰਬਰ ਹੈ, ਬੈਚ ਡਿੱਗ ਪਏ, ਸਾਰਾ ਕੁਝ ਹੋ ਗਿਆ। ਫਿਰ ਜਦੋਂ ਇਹਨਾਂ ਨੇ ਵੇਖਿਆ ਖੜੀ ਹੈ, ਇੱਕ ਗੱਡੀ ਖੜੀ ਹੈ, ਹਾਂਜੀ, ਉਹ ਬੈਚ ਵੀ ਡਿੱਗਿਆ, ਬੈਚ ਪਏ ਹੈ, ਪੰਜਾਬ ਪੁਲਿਸ ਲਿਖਿਆ ਉੱਪਰ ਜੀ।
ਇੱਥੇ ਖੜੀ ਹੈ ਜੀ,
ਫਿਰ ਇਹਨਾਂ ਨੇ ਜੀ ਜਦੋਂ ਵੇਖ ਲਿਆ ਵੀ ਹੁਣ ਰੌਲਾ ਜ਼ਿਆਦਾ ਵੱਧ ਸਕਦਾ ਹੈ। ਉਦੋਂ ਬਾਅਦ ਇਹਨਾਂ ਨੇ ਫਿਰ ਉਹ ਸਿੱਧੂ ਸਾਹਿਬ ਹੈ ਜਿਹੜੇ ਡੀਆਈਜੀ, ਉਹਨਾਂ ਨੂੰ ਬਿਆਨ ਦੇਣਾ ਪਿਆ ਕਿ ਅਸੀਂ ਨਾ ਡੱਲੇਵਾਲ ਸਾਹਿਬ ਨੂੰ ਲੈ ਕੇ ਗਏ ਆ, ਮਤਲਬ ਚੈੱਕਅਪ ਕਰਦੇ ਆ। ਚੈੱਕਅਪ ਕਰਨ ਵਾਸਤੇ ਤਾਂ ਡੱਲੇਵਾਲ ਸਾਹਿਬ ਦਾ ਜੀ ਇੱਥੇ ਹਜ਼ਾਰਾਂ ਲੋਕ ਬੈਠੇ ਆ, ਬਹੁਤ ਲੋਕ ਬੈਠੇ। ਜੇ ਤੁਸੀਂ ਚੈੱਕਅਪ ਕਰ ਲਿਆ ਤੇ ਫਿਰ ਤੁਸੀਂ ਉਹਨਾਂ ਨੂੰ ਛੱਡ ਜਾਓ ਜੀ। ਹੁਣ ਉਹ ਜਿਵੇਂ ਉਹ ਸਰਕਾਰ ਉਹਨਾਂ ਨੂੰ ਕਹਿੰਦੀ, ਉਹ ਅੱਗੇ ਵੀ ਬਹੁਤ ਵਾਰੀ ਵੇਖਿਆ, ਉਹ ਸਿਆਣੇ ਬਿਆਣੇ ਬੰਦੇ ਉਵੇਂ ਬਸ ਉਹ ਬਿਆਨ ਦੇਈ ਜਾਂਦੇ ਆ ਵੀ ਚੈੱਕਅਪ ਕਰ ਲਿਆ ਤਾਂ ਹੁਣ ਉਹਨਾਂ ਨੂੰ ਛੱਡ ਜਾਣ ਪ੍ਰਧਾਨ ਜੀ ਨੂੰ। ਇੱਥੇ ਬਹੁਤ ਜ਼ਿਆਦਾ ਲੋਕ ਉਹਨਾਂ ਦਾ ਖਿਆਲ ਰੱਖਣ ਵਾਸਤੇ ਬੈਠੇ ਆ, ਉਹਨਾਂ ਪਿੱਛੇ ਹੀ ਡਟੇ ਖੜੇ ਆ ਸਾਰੇ, ਬਹੁਤ ਇਮਾਨਦਾਰ ਆਗੂ ਆ ਸਾਡੇ।
ਅੱਛਾ, ਅੱਗੇ ਕੀ ਸੋਚਦੇ ਹੋ, ਕੀ ਰਣਨੀਤੀ ਹੈ, ਕੀ ਇਸੇ ਤਰੀਕੇ ਨਾਲ ਅੱਗੇ ਦਿੱਲੀ ਜਾਣ ਦਾ ਪਲਾਨ ਆ?
ਬਿਲਕੁਲ ਜੀ, ਜਿਵੇਂ ਛੇ ਤਰੀਕ ਦੀ ਕਾਲ ਦਿੱਤੀ ਹੈ, ਉਦਾਂ ਗੋਲੀਆਂ ਵੱਜਣ ਭਾਵੇਂ ਕੁਛ ਹੋਣ, ਛੇ ਜਨਵਰੀ ਨੂੰ, ਛੇ ਦਸੰਬਰ ਨੂੰ ਅੱਗੇ ਵੀ ਵਧਾਂਗੇ, ਸਭ ਕੁਝ ਕਰਾਂਗੇ। ਹੁਣ ਲੋਕਾਂ ਦੇ ਵਿੱਚ ਗੁੱਸਾ ਭਰ ਗਿਆ, ਹੁਣ ਅਸੀਂ ਪਿੱਛੇ ਨਹੀਂ ਹਟਾਂਗੇ।
ਠੀਕ ਹੈ। ਤਾਂ ਇਹ ਤਮਾਮ ਲੋਕ ਉਹ ਕਿਸਾਨ ਆ ਜਿਹੜੇ ਪਹਿਲੇ ਦਿਨ ਤੋਂ ਇੱਥੇ ਆ ਕੇ ਬੈਠੇ ਆ, ਕਹਿੰਦੇ ਕਿ ਲੋਕਾਂ ਦੇ ਵਿੱਚ ਨਾਰਾਜ਼ਗੀ ਹੈ, ਗੁੱਸਾ ਇਸ ਚੀਜ਼ ਨੂੰ ਲੈ ਕੇ ਕਿ ਜੋ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਇਸ ਚੀਜ਼ ਨੂੰ ਲੈ ਕੇ ਵੀ ਕਿਸਾਨਾਂ ਦੇ ਵਿੱਚ ਨਾਰਾਜ਼ਗੀ ਹੈ। ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਖਿਆਲ ਰੱਖਣ ਵਾਸਤੇ ਇੱਥੇ ਕਿਸਾਨ ਹੈਗੇ ਆ। ਤਾਂ ਇੱਕ ਵਾਰ ਤਸਵੀਰ ਫਿਰ ਬਲਜਿੰਦਰ ਦਿਖਾ ਦਿਓ ਤੁਸੀਂ ਕਿ ਕਿਸਾਨ ਲੀਡਰ ਸੁਖਜੀਤ ਸਿੰਘ ਹਰਦੋ ਜੋ ਨੇ ਹਰਦੋ ਝੰਡੇ, ਉਹ ਬੈਠੇ ਨੇ ਮਰਨ ਵਰਤ ਤੇ। ਉਹਨਾਂ ਦੇ ਵੱਲੋਂ ਕਿਉਂਕਿ ਇਹ ਐਲਾਨ ਕੀਤਾ ਗਿਆ ਸੀ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਵੱਲੋਂ ਕਿ ਜਦੋਂ ਇੱਕ ਕਿਸਾਨ ਜੇ ਕੋਈ ਸ਼ਹਾਦਤ ਪਾਉਂਦਾ ਤਾਂ ਫਿਰ ਉਸ ਤੋਂ ਬਾਅਦ ਦੂਜਾ ਕਿਸਾਨ ਲੀਡਰ ਜੋ ਹੈ ਉਹ ਮਰਨ ਵਰਤ ਤੇ ਬੈਠੇਗਾ। ਤਾਂ ਇਸ ਤਰ੍ਹਾਂ ਦੀ ਗੱਲ ਉਹਨਾਂ ਦੇ ਵੱਲੋਂ ਕਹੀ ਗਈ। ਹਾਲਾਂਕਿ ਅਸੀਂ ਤਾਂ ਇਹੋ ਚਾਹੁੰਦੇ ਕਿ ਜਲਦੀ ਮਸਲੇ ਦਾ ਹੱਲ ਹੋਵੇ, ਮਸਲਾ ਸੌਰਟ ਆਊਟ ਹੋਵੇ, ਕਿਸੇ ਦੀ ਵੀ ਜਾਨ ਨਾ ਜਾਵੇ। ਜਾਨਾਂ ਬਹੁਤ ਇਸ ਅੰਦੋਲਨ ਦੇ ਵਿੱਚ ਗਈਆਂ ਨੇ, ਅਣਮੁੱਲੀਆਂ ਜਾਨਾਂ ਨੇ। ਔਰ ਜਿਸ ਤਰੀਕੇ ਨਾਲ ਲਗਾਤਾਰ ਕਿਸਾਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਕਿਸਾਨ ਅੰਦੋਲਨ ਕਰਕੇ ਬੈਠੇ ਆ ਇੱਥੇ, ਤਾਂ ਹੁਣ ਵੀ ਇਹਨਾਂ ਦਾ ਕਹਿਣਾ ਕਿ ਅਸੀਂ ਪਿੱਛੇ ਨਹੀਂ ਹਟਾਂਗੇ, ਅਸੀਂ ਸਟੈਪ ਬੈਕ ਨਹੀਂ ਕਰਾਂਗੇ। ਅਸੀਂ ਇਹ ਚਾਹੁੰਦੇ ਹਾਂ ਕਿ ਮਸਲੇ ਦਾ ਹੱਲ ਨਿਕਲੇ ਔਰ ਸਾਨੂੰ ਦਿੱਲੀ ਜਾਣ ਦਿੱਤਾ ਜਾਵੇ ਤੇ ਕੇਂਦਰ ਸਰਕਾਰ ਵੀ ਇਸ ਮਸਲੇ ਦਾ ਹੱਲ ਕਰੇ, ਕਿਉਂਕਿ ਰਵਨੀਤ ਸਿੰਘ ਬਿੱਟੂ ਹੋਣ ਜਾਂ ਫਿਰ ਹਰਜੀਤ ਗਰੇਵਾਲ ਹੋਣ, ਹੋਰ ਵੀ ਬੀਜੇਪੀ ਦੇ ਸੀਨੀਅਰ ਲੀਡਰਾਂ ਦੇ ਬਿਆਨ ਆਉਂਦੇ ਆ, ਤਾਂ ਉਹਨਾਂ ਨੂੰ ਜ਼ਰੂਰ ਚਾਹੀਦਾ ਕਿ ਕਿਤੇ ਨਾ ਕਿਤੇ ਕੋਈ ਮਧਿਅਸਥਾ ਕਰਕੇ ਇਸ ਮਸਲੇ ਨੂੰ ਸੌਰਟ ਆਊਟ ਕਰਵਾਇਆ ਜਾਵੇ। ਕੈਮਰਾ ਪਰਸਨ ਬਲਜਿੰਦਰ ਦੇ ਨਾਲ Vikram Singh, pro Punjab T V, Khanauri border.